ਰਾਹੀ ਜिला ਸਰਪੰਸ ਬੀਕੇ ਜੂ ਲਖਵਾਲ ਅੱਜ ਅਸੀਂ ਕਚਹਿਰੀ ਚੌਂਕ ਬਰਨਾਲਾ ਦੇ ਵਿੱਚ ਜਿਹੜਾ ਮਸ਼ਹੂਰ ਸਿੰਗਰ ਹੈ ਜੇਜੀ ਵੀ ਅਸੀਂ ਅੱਜ ਅਸੀਂ ਉਹਦਾ ਪਤਲਾ ਫੂਕਿਆ ਦੇਖੋ 8 ਤਰੀਕ ਨੂੰ 8 ਮਾਰਚ ਨੂੰ ਅਸੀਂ ਮਹਿਲਾ ਦਿਵਸ ਮਨਾ ਕੇ ਹੜਦੇ ਆ ਤੇ 10 ਤਰੀਕ ਨੂੰ ਜੇਜੀ ਮੈਂਸ ਦਾ ਇੱਕ ਗਾਣਾ ਰਿਲੀਜ਼ ਹੁੰਦਾ ਮੜ ਕੁਸ਼ਕੀਨਾ ਦੀ ਤੂੰ ਕੀ ਜਾਣਦੀ ਭੇਡੇ ਇਹ ਜਿਹੜਾ ਭੇਡੇ ਸ਼ਬਦ ਆ ਗਾਣੇ ਦੇ ਵਿੱਚ ਹਰੇਕ ਸਟੈਂਜੇ ਦੇ ਵਿੱਚ ਆਇਆ ਤੇ ਜਿਹੜਾ ਭੇਡੇ ਸ਼ਬਦ ਆ ਇਹ ਇੱਕ ਇਸਤਰੀ ਨੂੰ ਪ੍ਰੋਨਾਂਊਂਸ ਕਰ ਰਿਹਾ ਜੋ ਕਿ ਬਹੁਤ ਹੀ ਮੰਦ ਭਾਗਾ ਸ਼ਬਦ ਹੈ ਦੇਖੋ ਇਹ ਇਹ ਇਸ ਤਰੀਕੇ ਦੇ ਨਾਲ ਜਿਹੜਾ ਸਾਡਾ ਪੰਜਾਬੀ ਕਲਚਰ ਆ ਉਹਨੂੰ ਉਸ ਨੂੰ ਬਦਨਾਮ ਕੀਤਾ ਜਾ ਰਿਹਾ ਅਸੀਂ ਠੀਕ ਹੈ ਇਹਦੇ ਵਿੱਚ ਸਿੱਟਣੀਆਂ ਦੇ ਵਿੱਚ ਕਦੇ-ਕਦੇ ਜਿਹੜੀਆਂ ਸਾਡੀਆਂ ਪਿੰਡੂ ਔਰਤਾਂ ਨੇ ਉਹ ਇੱਕ ਵਿਊਜਨ ਨੂੰ ਇਹ ਸ਼ਬਦਾਵਲੀ ਵਰਤਦੀਆਂ ਨੇ ਪਰ ਇਸ ਤਰੀਕੇ ਦੇ ਨਾਲ ਸੱਭਿਆਚਾਰ ਦੇ ਵਿੱਚ ਇਹ ਚੀਜ਼ ਪਰੋਸ਼ਣੀ ਕਿ ਮਰਖ ਸ਼ਕੀਨਾਂ ਦੀ ਤੂੰ ਕੀ ਜਾਣਦੀ ਭੇਡੇ ਜੋ ਹੋਰ ਵੀ ਬਹੁਤ ਸਾਰੀਆਂ ਗੱਲਾਂ ਹਰੇਕ ਗੱਲ ਤੇ ਇਸਤਰੀ ਨੂੰ ਭੇਡ ਕਹਿਣਾ ਇੱਕ ਸ਼ਰਮਨਾਕ ਕਾਰਾ ਹੈ ਸਾਡੇ ਪੰਜਾਬੀ ਕਲਚਰ ਦੀ ਬਦਨਾਮੀ ਹੈ ਸਾਡੀ ਪੰਜਾਬੀ ਜ਼ੁਬਾਨ ਦੀ ਬਦਨਾਮੀ ਹੈ ਔਰ ਜਿਹੜੀਆਂ ਉਸ ਗਾਣੇ ਦੇ ਉੱਪਰ ਸਾਡੇ ਮਾਡਲਸ ਨੱਚ ਰਹੀਆਂ ਨੇ ਮੈਂ ਉਹਨਾਂ ਨੂੰ ਅਪੀਲ ਕਰੂੰਗੀ ਜਦੋਂ ਵੀ ਤੁਸੀਂ ਕੋਈ ਵੀ ਇਸ ਤਰੀਕੇ ਦੇ ਗਾਣੇ ਦੇ ਉੱਪਰ ਤੁਸੀਂ ਨੱਚਦੇ ਹੋ ਜਾ ਤੁਸੀਂ ਪ੍ਰੋਫੈਸ਼ਨਲ ਹੋ ਤਾਂ ਪਲੀਜ਼ ਗਾਣੇ ਦੇ ਜਿਹੜੇ ਬੋਲ ਆ ਉਹਨੂੰ ਜ਼ਰੂਰ ਦੇਖ ਲਿਆ ਕਰੋ ਔਰ ਮੈਂ ਸਾਡੇ ਪੰਜਾਬ ਦੇ ਬੁੱਧੀਜੀਵੀਆਂ ਨੂੰ ਸਾਰਿਆਂ ਨੂੰ ਅਪੀਲ ਕਰੂੰਗੀ ਕਿ ਤੁਸੀਂ ਇਸ ਗਾਣੇ ਦੇ ਉੱਪਰ ਇਤਰਾਜ਼ ਲਾਓ ਕਿਉਂਕਿ ਦੇਖੋ ਧੀਆ ਪੈਣਾ ਸਾਰਿਆਂ ਦੀਆਂ ਸਾਂਝੀਆਂ ਨੇ ਅਗਰ ਕਲਚਰ ਦੇ ਵਿੱਚ ਅੱਜ ਤੁਹਾਨੂੰ ਕੋਈ ਗਾਣੇ ਦੇ ਵਿੱਚ ਭੇਡ ਕਹਿ ਕੇ ਪ੍ਰੋਨਾਂਊਂਸ ਕਰ ਰਿਹਾ ਤੇ ਬਹੁਤ ਹੀ ਸ਼ਰਮਨਾਕ ਗੱਲ ਹੈ ਔਰ ਅਸੀਂ ਪੂਰਨ ਤੌਰ ਤੇ ਜੀਜੀਬੀ ਦਾ ਬਾਈਕਾਟ ਕਰਦੇ ਆਂ ਔਰ ਅਸੀਂ ਜੀਜੀਬੀ ਨੂੰ ਆ ਭਾਰਤੀ ਕਿਸਾਨ ਜਿਹਨ ਲਖੋਵਾਲ ਵੱਲੋਂ ਲੀਗਲ ਨੋਟਿਸ ਵੀ ਭੇਜਾਂਗੇ ਕੱਲ ਅਸੀਂ ਮੈਮੋਰੰਡਮ ਜਿਹੜਾ ਏਡੀਸੀ ਸਾਹਿਬ ਨੂੰ ਦੇ ਦਿੱਤਾ ਹੈ ਤਾਂ ਅਸੀਂ ਜਿਹੜੀ ਮੇਲ ਹੈਗੀ ਊਮਨ ਕਮਿਸ਼ਨ ਪੰਜਾਬ ਨੂੰ ਵੀ ਦੇ ਦਿੱਤੀ ਹੈ ਸੈਂਟਰ ਗਵਰਨਮੈਂਟ ਨੂੰ ਵੀ ਮੇਲ ਕਰ ਦਿੱਤੀ ਹੈ ਔਰ ਅੱਜ ਰਜਿਸਟਰਡ ਲੈਟਰ ਵੀ ਉਹਨਾਂ ਦੇ ਆਫਿਸ ਦੇ ਵਿੱਚ ਪਹੁੰਚ ਜਾਣਗੇ ਔਰ ਮੈਂ ਸਰਕਾਰਾਂ ਨੂੰ ਅਪੀਲ ਕਰਦੀ ਆ ਕਿ ਜੀਜੀਬੀ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਇਸ ਗਾਣੇ ਨੂੰ ਬੈਨ ਕੀਤਾ ਜਾਵੇ ਮੈਂ ਭਾਈ ਜੀ ਰਣਜੀਤ ਸਿੰਘ ਰੂੜਕੇ ਕਲਾ ਬੀਕ ਜੋ ਲਖੋਵਾਲ ਪ੍ਰਧਾਨ ਜ਼ਿਲ੍ਹਾ ਪ੍ਰਧਾਨ ਬਰਨਾਲਾ ਤੇ ਬਾਈ ਜੀ ਇਹਨਾਂ ਨੇ ਕੀ ਕੀਤਾ ਬੀਬੀਆਂ ਦੇ ਖਿਲਾਫ ਜੀਜੀ ਵੀ ਨੇ ਗਾਣਾ ਕੱਢਿਆ ਕੱਢਿਆ ਤੂੰ ਕੀ ਜਾਣਦੀ ਰਕਾਨੇ ਭੇਡ ਸਕੀਨਾ ਦੀ ਉਹ ਗਾਣੇ ਦੇ ਵਿੱਚ ਬੀਬੀਆਂ ਨੂੰ ਭੇਡਾਂ ਕਹਾਇਆਗਾ ਬਹੁਤ ਨਿੰਦਨਯੋਗ ਆ ਇਹਦੇ ਅਸੀਂ ਵਿਰੋਧ ਕਰਦੇ ਆ ਭਾਰਤੀ ਕਿਸਾਨ ਜਿੱਨੀਆਂ ਲੱਖੋ ਵਾਲੇ ਦਾ ਵਿਰੋਧ ਕਰਦੀ ਹੈ ਕਿ ਅੱਗੇ ਤੋਂ ਇਹ ਪੰਜਾਬ ਦੇ ਵਿੱਚ ਜਿੱਥੇ ਜਾਊਗਾ ਉਹਦਾ ਅਸੀਂ ਵਿਰੋਧ ਕਰਾਂਗੇ ਅਸੀਂ ਕੱਲ ਡੀਸੀ ਸਾਹਿਬ ਨੂੰ ਜਿਹਦਾ ਮੰਗ ਪੱਤਰ ਦਿੱਤਾਗਾ ਏਡੀਸੀ ਸਾਹਿਬ ਨੂੰ ਤੇ ਉਸ ਤੋਂ ਬਾਅਦ ਜਿੱਥੇ ਵੀ ਕਿਤੇ ਇਹ ਆਊਗਾ ਉਹਦਾ ਬਹੁਤ ਰੰਗ ਪੰਜਾਬ ਦੇ ਵਿੱਚ ਦੂਜੇ ਨੰਬਰ ਤੇ ਇਹ ਪਰਮਾਤਮਾ ਇਹ ਬੀਬੀਆਂ ਤੋਂ ਮਾਫੀ ਮੰਗੇਗਾ ਮਾਫੀ ਮੰਗਦਾ ਦਾ ਠੀਕ ਆ ਨਹੀਂ ਇਸ ਦਾ ਪੂਰਾ ਪੰਜਾਬ ਦੇ ਵਿੱਚ ਕਿਤੇ ਨੂੰ ਬੜ ਨਹੀਂ ਦੇਵਾਂਗੇ ਭਾਰਤੀ ਅੱਗੇ ਤੋਂ ਬਾਅਦ ਜੇ ਸੀ ਸਹਿਯੋਗਤ ਮੋਰਚੇ ਨਾਲ ਵੀ ਗੱਲ ਕਰਾਂਗੇ ਇਸ ਦੇ ਤੇ ਤੇ ਪੰਜਾਬ ਭਾਰ ਦੇ ਵਿੱਚ ਇਹ ਤਾਂ